ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਹ ਤੁਹਾਨੂੰ ਪਤਾ ਵੀ University ਵਿੱਚ ਜਿਹੜੀ ਸਟੂਡੈਂਟਾਂ ਦੀ ਲਗਭਗ ਜਿੱਤ ਜਿਹੜੀ ਹੋ ਚੁੱਕੀ ਆ ਤੇ ਆਪਾਂ ਨੂੰ ਸਮੇਂ ਸਿਰ ਪ੍ਰੋਫੈਸਰ ਸਾਹਿਬ ਅਹ, ਜਾਣੂ ਕਰਾਉਂਦੇ ਰਹਿੰਦੇ ਆ, ਅਹ, ਜਿਹੜੇ ਸਟੂਡੈਂਟਸ ਨੂੰ ਵੀ ਕੋਈ ਦਿੱਕਤ ਆਉਂਦੀ ਆ, ਕਿਉਂਕਿ ਇਹਨਾਂ ਦਾ ਤਜਰਬਾ ਆ, ਇਹ ਆਪਣੇ ਤੌਰ ਤੇ ਉਹਨਾਂ ਨੂੰ ਸੁਚੇਤ ਕਰਦੇ ਰਹਿੰਦੇ ਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, professor ਸਾਹਿਬ, ਇਸ ਵੇਲੇ ਜਿੱਦਾਂ ਮਤਲਬ ਜਿੱਤ ਹੋ ਚੁੱਕੀ ਆ ਨਾ, ਇਦੋਂ ਅਗਲੀ ਗੱਲ ਕੀ ਹੈ? student ਨੂੰ ਕਿਸ ਚੀਜ਼ ਤੋਂ ਸੁਚੇਤ ਰਹਿਣਾ ਚਾਹੀਦਾ?
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਇਹਨਾਂ ਨੇ ਇੱਕ ਮੰਚ ਬਣਾਇਆ ਹੈ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ, ਉਸ ਨੂੰ ਇਸੇ ਤਰ੍ਹਾਂ ਹੀ ਲਗਾਤਾਰ ਐਕਟਿਵ ਰੱਖਣਾ ਚਾਹੀਦਾ। ਉਸ ਨੂੰ ਡਿਸਮੈਂਟਲ ਨਾ ਕਰ ਦੇਣ ਜਾਂ ਉਹਨੂੰ ਇਨਐਕਟਿਵ ਨਾ ਕਰ ਦੇਣ। ਇਹੋ ਜਿਹੀਆਂ ਮੁਹਿੰਮਾਂ, ਇਹੋ ਜਿਹੀਆਂ ਮੁਸੀਬਤਾਂ ਫਿਰ ਬਾਰ-ਬਾਰ ਪੈਣਗੀਆਂ, ਇਸ ਗੱਲ ਤੋਂ ਇਹਨਾਂ ਨੂੰ ਸਤਰਕ ਰਹਿਣਾ ਚਾਹੀਦਾ। ਦੂਸਰੀ ਗੱਲ ਕਿ ਦੇਖੋ, ਸਭ ਤੋਂ ਵੱਡੀ ਇਸ ਗੱਲ ਦੀ ਸਿ- ਸਿੱਖਿਆ ਜਿਹੜੀ ਮਿਲ ਰਹੀ ਉਹ ਇਹ ਕਿ ਅਲੱਗ-ਅਲੱਗ ਵਿਚਾਰ ਹੁੰਦਿਆਂ ਹੋਇਆਂ ਵੀ ਅਲੱਗ-ਅਲੱਗ ਯੂਨੀਅਨਾਂ ਜਿਨ੍ਹਾਂ ਦੇ ਬਿਲਕੁਲ ਵਿਪਰੀਤ ਵਿਚਾਰ ਹੈ ਇੱਕ ਦੂਜਿਆਂ ਦੇ, ਉਹ ਫਿਰ ਇੱਕ ਮੁੱਦੇ ਦੇ ਉੱਤੇ ਕਿਵੇਂ ਇੱਕ ਮੁੱਠ, ਇਕਜੁੱਟ ਹੋ ਕੇ ਲਗਾਤਾਰ ਤਕਰੀਬਨ ਇੱਕ ਮਹੀਨਾ ਇੱਥੇ ਬੈਠੇ ਰਹੇ, ਚੂੰ ਨਹੀਂ ਕੀਤੀ ਤੇ ਸਾਰਿਆਂ ਨੇ ਇੱਕ ਦੂਜੇ ਦਾ ਸਾਥ ਦਿੱਤਾ। ਇਸ ਇਹਦਾ ਮਤਲਬ ਇਹ ਹੈ ਕਿ ਨਿੱਜੀ ਨੈਰੋ ਰਾਜਨੀਤਿਕ ਹਿੱਤਾਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਜਿਹੜੇ ਇੰਸਟੀਟਿਊਸ਼ਨਲ ਇੰਟਰਸਟ ਆ, ਯੂਨੀਵਰਸਿਟੀ ਨੂੰ ਬਚਾਉਣ ਦਾ ਮੁੱਦਾ ਆ, ਉਸ ਨੂੰ ਸਮਰਪਿਤ ਹੋਏ, ਤਾਂ ਹੀ ਤੇ ਇਹ ਸਾਰਾ ਹੋਇਆ। ਇਸ ਲਈ ਸਭ ਤੋਂ ਵੱਡੀ ਜਿਹੜੀ ਸਿੱਖਿਆ ਇੱਥੋਂ ਮਿਲਦੀ ਆ, ਏਕਾ, ਸ਼ਾਂਤਮਈ। ਔਰ ਨਾਲ ਇੱਕ ਸਬਕ ਜਿਹੜਾ ਮੈਂ ਕਿਸਾਨਾਂ ਦੇ ਅੰਦੋਲਨ 'ਚ ਵੀ ਸਿੱਖਿਆ ਤੇ ਇੱਥੇ ਵੀ ਦੇਖਣ ਨੂੰ ਮਿਲਿਆ, ਜੇ ਜਿਹੜੇ ਸਿੱਖ ਸੰਸਥਾਨ, ਸਿੱਖ ਪ੍ਰਥਾ, ਸਿੱਖ ਸੰਸਕਾਰ ਇੱਥੇ ਨਾ ਹੁੰਦੇ, ਜਿਸ ਦੇ ਵਿੱਚ ਅਹ, ਸਾਰਿਆਂ ਦਾ ਸੇਵਾ ਭਾਵ ਆਉਣਾ, ਕੋਈ ਬਰਤਨ ਧੋ ਰਿਹਾ, ਕੋਈ ਕੋਈ ਬੱਚੀਆਂ ਲੱਗੀਆਂ ਹੋਈਆਂ, ਕਿ ਜਿਵੇਂ ਇਹ ਅਸੀਂ ਜਿਹੜੀ ਯੂਨੀਵਰਸਿਟੀ ਨੂੰ ਬਚਾਉਣਾ ਇੱਕ ਪਵਿੱਤਰ ਕੰਮ ਹੋਵੇ, ਹੋਲੀ ਕੰਮ ਹੋਵੇ, ਜੇ ਇਹ ਚਲੇ ਜਾਂਦੀ ਹੈ ਤੇ ਸਾਡੇ ਪਵਿ- ਜਿਹੜੀ ਸੇਕਰੇਡ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਦਾ ਬਹੁਤ ਵੱਡਾ ਨੁਕਸਾਨ ਹੋ ਜੂ, ਜਿਵੇਂ ਮੱਕੇ ਦਾ ਨੁਕਸਾਨ ਹੋ ਜੂ। ਇਸ ਸ਼ਰਧਾ ਦੇ ਵਿੱਚ ਆਉਣਾ ਔਰ ਸਾਰੇ ਜਿਹੜੇ ਸਿੱਖ ਸਮੁਦਾਇ ਦੇ ਬੰਦੇ ਇਹ ਉਸੇ ਸ਼ਰਧਾ 'ਚ ਵਾਜਾਂ ਮਾਰ-ਮਾਰ ਕੇ ਲੰਗਰ ਛਕ ਲਓ, ਖੀਰ ਛਕ ਲਓ, ਚਾਹ ਆ ਗਈ ਹੈ, ਫਿਰ ਆਪਾਂ ਉਦੋਂ ਬਾਅਦ ਲੜਾਈ ਦੇ ਮੋਰਚੇ 'ਚ ਜਾਣਾ। ਇਹ
ਬਦਾਮਾਂ ਦੇ ਲੰਗਰ ਲੱਗ ਗਿਆ ਜੀ, ਕੀ ਕੀ ਲੰਗਰ ਲਾਤੇ ਜੀ।
ਨਹੀਂ, ਚਲੋ ਉਹ ਉਹ ਤੇ ਉੱਥੇ ਲੱਗੇ ਸੀਗੇ ਜਿਹੜੇ ਅੱਛਾ, ਇਸੇ ਕਰਕੇ ਚਾਕਲੇਟ, ਪੀਜ਼ਾ ਜੋ ਬੱਚਿਆਂ ਨੂੰ ਚਾਹੀਦਾ ਸੀ।
ਇੱਥੇ ਵੀ ਲਾਏ ਜੀ। ਇੱਥੇ ਵੀ ਜੀ।
ਇਸ ਲਈ ਇਸ ਉਹ ਜੇ ਸੰਘਰਸ਼ ਨੂੰ ਜਿੱਥੇ ਲੀਡਰਸ਼ਿਪ ਦੀ ਬੜੀ ਬੁੱਧੀਮਾਨਤਾ ਦਾ ਇੱਕ ਟੈਸਟ ਸੀਗਾ, ਉਹਨਾਂ ਨੇ ਮੈਚੁਰਿਟੀ ਦਿਖਾਈ ਹੈ। ਦੂਜੇ ਪਾਸੇ ਨਾਲੋਂ ਨਾਲ ਜਿਹੜੇ ਪੰਜਾਬੀ ਸੱਭਿਆਚਾਰ ਆ, ਉਹਦਾ ਵੀ ਇੱਕ ਬਹੁਤ ਵੱਡੀ ਯੋਗਦਾਨ ਆ ਇਸ ਮੂਵਮੈਂਟ ਨੂੰ ਸਕਸੈਸ ਕਰਨ ਲਈ। ਮੰਨ ਲਓ ਇਹ ਲੰਗਰ ਤੇ ਇਹੋ ਜਿਹਾ ਉਹਨਾਂ ਨੂੰ ਫੈਸਿਲਿਟੀਆਂ ਨਾ ਹੁੰਦੀਆਂ, ਔਰ ਨਾਲ ਖੜੇ ਵੀ ਆ ਟਰੈਕਟਰ ਲੈ ਕੇ, ਝੰਡਿਆਂ ਨਾਲ ਲੈ ਕੇ, ਬ- ਬੋਲੇ ਸੋ ਨਿਹਾਲ ਦੇ ਨਾਅਰੇ ਲਗਾਤਾਰ ਲੱਗਦੇ ਨੇ। ਇਹ ਜਿਹੜੀ ਹੰਕਾਰ ਜਾਂ ਹੰਕਾਰ ਹੈਗੀ ਹੈ ਇਹਦੀ ਬੋਲੇ ਸੋ ਨਿਹਾਲ ਦੀ, ਇਹ ਸੱਚਾਈ ਦੀ ਆਵਾਜ਼ ਹੈ, ਜਦੋਂ ਗੂੰਜਦੀ ਹੈ ਤਾਂ ਦਿੱਲੀ ਤੱਕ ਢਿੱਡ 'ਚ ਦਰਦ ਕਰਦੀ ਹੈ। ਉਹ ਸਾਰੇ ਕਲਚਰ ਨੇ, ਉਸ ਸੋਚ ਨੇ, ਉਸ ਇਤਿਹਾਸ ਨੇ ਆਪਣਾ ਦੁਬਾਰਾ ਸਬੂਤ ਦਿੱਤਾ ਕਿ ਨਹੀਂ, ਜਿੱਤ ਜਿਹੜੀ ਆ ਲੜਦੇ ਲੋਕਾਂ ਦੀ, ਜਿਹੜੇ ਸੰਘਰਸ਼ ਸ਼ਾਂਤਮਈ ਢੰਗ ਨਾਲ ਹੁੰਦੇ ਆ, ਏਕੇ ਨਾਲ ਹੁੰਦੇ ਆ, ਉਹਨਾਂ ਅੱਗੇ ਦੁਨੀਆ ਦੀ ਕੋਈ ਵੱਡੀ ਤੋਂ ਵੱਡਾ ਵੀ ਹਥਿਆਰ ਜਿਹੜਾ ਉਹ ਫੇਲ ਆ।
ਆਪਣੇ ਪੰਜਾਬ ਦੇ ਲੀਡਰ ਆ ਜਿੱਦਾਂ ਜੀ, ਉਹ ਉਹਨਾਂ ਦੇ ਭਾਅ ਦਾ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਆ ਨਾ, ਉਹ ਜਿੱਦਾਂ ਮਤਲਬ ਅ, ਪੈਰ ਪਿੱਛੇ ਖਿੱਚਣ ਲੱਗ ਪਿਆ ਸੀ, ਪਰ ਆਹ, ਅ, ਚੜ੍ਹਦੀ ਉਮਰ ਦੇ ਨੌਜਵਾਨ ਇਹਨਾਂ ਨੇ ਜਿੱਦਾਂ ਆਪਣੇ ਮੋਢਿਆਂ ਦੇ ਭਾਰ ਅ, ਜਦੋਂ ਚੱਕਿਆ ਤੇ ਇਹਨਾਂ ਨੇ ਜਿੱਤ ਪ੍ਰਾਪਤ ਕਰ ਲਈ ਆ। ਉਹਨਾਂ ਦੀ ਲੀਡਰਾਂ ਦੀ ਨਹੀਂ ਕੋਈ ਜ਼ਿੰਮੇਵਾਰੀ ਬਣਦੀ ਤੁਹਾਡੇ ਹਿਸਾਬ ਨਾਲ?
ਨਹੀਂ, ਦੇਖੋ, ਇੱਥੇ ਦਸ ਤਰੀਕ ਨੂੰ ਸਾਰੇ ਆਏ ਆ। ਮੈਂ ਵੀਹ ਤਰੀਕ ਨੂੰ ਮੀਟਿੰਗ 'ਚ ਵੀ ਬੈਠਾ ਸੀ। ਉਹਨਾਂ ਨੇ ਫੇਰ ਭਰੋਸਾ ਦਿੱਤਾ ਕਿ ਨਹੀਂ, ਅਸੀਂ ਵੱਡੇ ਪੱਧਰ ਤੇ ਨਾ ਕਰੀਏ ਤੇ ਤੁਹਾਡੇ ਅਸੀਂ ਨਾਲ। ਉਦਣ ਵੀ ਰੈਜ਼ੋਲੂਸ਼ਨ ਜਿਹੜੇ ਇੱਥੇ ਛੱਬੀ ਤਰੀਕ ਨੂੰ ਕਿਸਾਨਾਂ ਨੇ ਰੈਜ਼ੋਲੂਸ਼ਨ ਪਾਇਆ ਪੰਜਾਬ University ਦਾ ਇਹਨਾਂ ਦੇ ਹੱਕ 'ਚ। ਮੈਨੂੰ ਇੰਜ ਲੱਗਦਾ ਆ ਕਿ ਪੰਜਾਬੀ ਜਦੋਂ ਕੋਈ ਸੰਘਰਸ਼ੀਲ ਇਹੋ ਜਿਹਾ ਮੁੱਦਾ ਹੁੰਦਾ ਆ, ਉਹਦੇ 'ਚ ਉਹਨਾਂ ਨੂੰ ਚਾਅ ਚੜ੍ਹਦਾ ਤੇ ਭੰਗੜੇ ਪਾਉਂਦੇ ਆਉਂਦੇ ਆ। ਜਿੱਦਾਂ ਨਿਹੰਗ ਸਾਹਿਬ ਆਏ ਉੱਧਰ ਘੋੜੇ ਲੈ ਕੇ, ਉਹ ਕਿਹੜਾ ਸਾਡੇ ਬੱਚਿਆਂ ਨੂੰ ਰੋਕ ਸਕਦਾ? ਸਾਰੇ ਇਕੱਠੇ ਸੀ। ਤੁਸੀਂ University 'ਚ ਵੜਨ ਤੋਂ ਕਿਵੇਂ ਰੋਕ ਸਕਦੇ ਆ? ਕੌਣ ਹੁੰਨੇ ਆ ਤੁਸੀਂ? ਆ ਮਾਰਿਆ ਦਬਕਾ ਤੇ ਲੋਕ ਆਏ, ਉਹਦੀ ਬੜੀ ਵੱਡਾ ਮੈਸੇਜ ਦਿੱਲੀ ਗਿਆ। ਦੂਜਾ, ਜਦੋਂ ਇਹਨਾਂ ਨੇ ਲਾਸਟ ਵਿੱਚ ਛੇਕੜ 'ਚ ਕੱਲ ਪਰਸੋਂ ਅਨਾਉਂਸ ਕਰਤਾ, ਉਹ ਗੱਲ ਸੁਣ ਲਓ, ਕਹਿੰਦਾ ਦਿੱਲੀ ਵਾਲਿਓ, ਇੱਥੇ ਬੀਜੇਪੀ ਦੇ ਕੱਲੇ ਕੱਲੇ ਦਫ਼ਤਰ ਦੇ ਅੱਗੇ ਅਸੀਂ ਬੈਠਾਂਗੇ। ਕਿਹਨਾਂ ਨੇ ਬਹਿਣਾ ਸੀ? ਕਿਸਾਨ, ਮਜ਼ਦੂਰ, ਨੌਜਵਾਨ, ਸਾਰਿਆਂ ਨੇ ਰਲ ਕੇ ਹੀ ਬਹਿਣਾ ਸੀ। ਇਸ ਲਈ ਉਹ ਜਿਹੜਾ ਦਬਕਾ ਜਦੋਂ ਇੱਥੋਂ ਜਾਂਦਾ, ਔਰ ਉਹਨਾਂ ਨੂੰ ਪਹਿਲਾਂ ਵੀ ਚੇਤਾ ਆ ਗਿਆ, ਉਹ ਯਾਰ ਵੀਹ ਇੱਕੀ ਚ ਵੀ ਆਹ ਹੀ ਹੋਇਆ ਸੀ, ਹੁਣ ਫੇਰ ਹੋ ਗਿਆ।
ਅ, ਅ, ਦੋ ਚਾਰ ਸਾਲਾਂ ਦੀਆਂ ਗੱਲਾਂ ਹੀ ਆ।
ਆਹੋ, ਚੇਤਾ ਆ। ਅਮਿਤ ਸ਼ਾਹ ਨੂੰ ਚੇਤਾ ਭੁੱਲਿਆ ਥੋੜੀ ਆ। ਮੋਦੀ ਤੇ ਸਾਰੀ ਉਮਰ ਅਖੀਰ ਤੱਕ ਯਾਦ ਰੱਖੂਗਾ ਵੀ ਆਹ ਸੇਕ ਲੱਗਾ, ਮਾਫੀ ਮੰਗਣੀ ਪਈ। ਇਸ ਲਈ ਇਹ ਸਾਰੀ ਗੱਲ ਦਾ ਮੈਸੇਜ ਬੜਾ ਸਟਰੋਂਗ ਗਿਆ ਔਰ ਉਹਨਾਂ ਨੇ ਉਹ ਜਰਕ ਗਏ। ਮੈਂ ਇਹੀ ਕਹੂੰਗਾ, ਪਹਿਲਾਂ ਖੱਬੇ ਸੱਜੇ ਜਿਹਾ ਕੀਤਾ
ਵੀ ਕਿਤੇ ਮੂਵਮੈਂਟ ਵੱਡਾ ਰੁੱਖ ਨਾ ਅਖਤਿਆਰ ਕਰ ਜਵੇ ਹਨਾ।
ਕਰ ਗਈ ਸੀ, ਕਰਕੇ ਦੇਖਦੇ ਕਰ ਗਈ ਸੀਗੀ ਇਹ, ਕਿਉਂਕਿ ਇੱਥੇ ਐਡੇ ਵੱਡੇ ਪੱਧਰ ਤੇ ਲੋਕਾਂ ਦਾ ਆਉਣਾ ਉਦਣ ਦਸ ਤਰੀਕ ਨੂੰ, ਉਦਣ ਹੀ ਇਹ ਜਿੱਤ ਹੋ ਚੁੱਕੀ ਸੀ। ਉਹਨੂੰ ਫਿਰ ਪਿਛਾਂਹ ਨਹੀਂ ਸੀ ਕੋਈ ਲਿਜਾ ਸਕਦਾ, ਉਦੋਂ ਗਾਂਹ ਹੀ ਜਾਣੀ ਸੀ। ਇਸ ਲਈ ਤੁਹਾਡੀ ਸਾਰੇ ਜਿਹੜੇ ਸੇਵਾਦਾਰ, ਤੁਸੀਂ ਆਪ ਇੱਥੇ ਮੀਡੀਆ ਦੇ ਰਾਹੀਂ ਵੀ ਆਵਾਜ਼ ਪਹੁੰਚਾਉਂਦੇ ਆ, ਵੈਸੇ ਵੀ ਸੇਵਾ ਕਰਦੇ ਆ ਇੱਥੇ, ਤੇ ਹੋਰ ਵੀ ਬਹੁਤ ਸਾਰੇ ਸੱਜਣ ਜਿਹੜੇ ਇੱਥੇ ਲੱਗੇ ਸੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਜਿੱਤ ਸਾਰਿਆਂ ਦੀ ਸਾਂਝੀ ਜਿੱਤ ਆ, ਜਿੱਥੇ ਨੌਜਵਾਨ ਲੀਡਰਾਂ ਨੇ ਬਹੁਤ ਸੋਹਣੀ ਆਪਣੀ ਲੀਡਰਸ਼ਿਪ ਨਿਭਾਈ, ਸਾਰੇ ਪੰਜਾਬੀਆਂ ਨੇ ਜਿਹੜਾ ਸਹਿਯੋਗ ਦਿੱਤਾ ਉਹ ਵੀ ਬਹੁਤ ਲਾਮਿਸਾਲ ਆ, ਇੱਕ ਇਤਿਹਾਸ ਰਚਤਾ।
ਇਹ ਜਦੋਂ ਪੰਜਾਬੀ ਆਪਾਂ ਨੂੰ ਸਾਰੇ ਸੁਣਦੇ ਆ, ਇੱਕ ਮੈਂ ਤੁਹਾਨੂੰ ਇਹ ਵੀ ਪੁਆਇੰਟ ਪੁੱਛਣਾ ਚਾਹੁੰਦਾ, ਮੰਨ ਲਓ ਵੀ ਜੇ ਇਹ University ਪੰਜਾਬ ਤੋਂ ਚਲੇ ਜਾਂਦੀ ਆ ਤੇ ਸਾਡਾ ਨੁਕਸਾਨ ਕੀ ਹੋਊਗਾ? ਸੁਣਨ ਵਾਲੇ ਸਰੋਤੇ ਵੀ ਜਿੱਦਾਂ ਥੋੜਾ ਹੋਰ ਗੱਲ ਕਲੀਅਰ ਹੋ ਜਾਂਦੀ, ਤੁਸੀਂ ਇਹਨਾਂ ਚੀਜ਼ਾਂ ਦੇ ਮਾਹਰ ਆ।
ਦੇਖੋ, ਇੰਜ ਕੱਲਾ ਅਕੈਡਮਿਕ ਇੰਸਟੀਚਿਊਸ਼ਨ ਦੀ ਗੱਲ ਨਹੀਂ ਹੈ ਕਿ ਇੱਥੇ ਕੀ ਹੋਊਗਾ, ਹੈ ਤੇ ਦੇਸ਼ 'ਚ ਹੀ, ਜਿਵੇਂ ਉਹ ਬਿੱਟੂ ਕਹਿ ਰਿਹਾ ਆ, ਫਿਰ ਕੀ ਹੋ ਗਿਆ ਚੰਡੀਗੜ੍ਹ ਕੇਂਦਰ ਲੈ ਗਿਆ ਤੇ ਹੈ ਤੇ ਦੇਸ਼ ਵਿੱਚ, ਉਹਨਾਂ ਨੂੰ ਦੇਸ਼ ਦਿਖਦਾ। ਸਾਨੂੰ ਲੱਗਦਾ ਕਿ ਪੰਜਾਬ ਇੱਕ ਇਹੋ ਜਿਹੀ ਸੱਭਿਆਚਾਰ ਦਾ ਕੇਂਦਰ ਆ, ਇੱਕ ਐਸੀ ਸੋਚ ਦਾ, ਇੱਕ ਐਸੇ ਵਿਰਸੇ ਦਾ, ਤੇ ਜੇ ਕੱਲਾ ਕੱਲਾ ਕਰਕੇ ਇੱਥੇ ਤੁਸੀਂ ਭਕਵਾਂ ਵਿੱਚ ਕਰੀ ਜਾਓਗੇ ਵੀ ਇੱਥੇ ਗਊਸ਼ਾਲਾ ਖੋਲ੍ਹਣੀ ਹੈ, ਅਸੀਂ ਤੇ ਇੱਥੇ ਨਵੇਂ ਤੋਂ ਨਵੇਂ ਵਧੀਆ ਤੋਂ ਵਧੀਆ ਨੌਜਵਾਨ ਪੜ੍ਹਾ ਕੇ ਲਿਖਾ ਕੇ ਸਸ਼ਕਤ ਕਰਕੇ ਦੁਨੀਆ ਦੇ ਵਿੱਚ ਅਕੈਡ ਬੌਧਿਕ ਤੌਰ ਤੇ ਉਹ ਮੁਕਾਬਲੇ ਚ ਉਤਰਨ, ਉਹ ਅਸੀਂ ਕੋਸ਼ਿਸ਼ਾਂ ਕਰਦੇ ਹਾਂ। ਇਹਨਾਂ ਦਾ ਉਲਟਾ ਆ, ਜੇ ਨਹੀਂ University ਰਹਿੰਦੀ ਤੇ ਇੱਥੇ ਉਹਨਾਂ ਨੇ ਇਹੋ ਜਿਹੇ ਬੰਦੇ ਭਰਤੀ ਕਰਨੇ ਸੀਗੇ ਜਿਹੜੇ ਤਨਖਾਹ ਲੈ ਕੇ ਘਰ ਚਲੇ ਜਾਣ ਔਰ ਪੁੱਛਣ ਨਾ, ਤੇ ਅਲਟੀਮੇਟਲੀ ਇਹ University ਕਿਸੇ ਪ੍ਰਾਈਵੇਟ ਵੱਡੇ ਅਦਾਰੇ ਨੂੰ ਵੇਚ ਦੇਣੀ ਸੀ, ਖਾ ਜਾਣੀ ਸੀ, ਜਿਵੇਂ ਭਗਵੰਤ ਮਾਨ ਹੋਣ ਲੱਗਾ ਆ ਜ਼ਮੀਨਾਂ ਵੇਚਣ ਬਿਜਲੀ ਬੋਰਡ ਦੀਆਂ। ਇਸ ਇਹ ਇਹ ਹਾਲ ਇਸ University ਦਾ ਹੋਣਾ ਸੀ। ਇਸ ਲਈ ਅਸੀਂ ਇਸ University ਨੂੰ, ਜਿਹੜਾ ਕਿ ਗਰੀਬ ਮਾਂ-ਬਾਪ ਲਈ ਇੱਕ ਬਹੁਤ ਵੱਡਾ ਸਹਾਰਾ, ਕਿ ਥੋੜੀਆਂ ਫੀਸਾਂ ਲਈ ਮਿਆਰੀ ਸਿੱਖਿਆ, ਜਿਹਦਾ ਨਾਮ ਖਾਮ ਦੁਨੀਆ ਦੇ ਵਿੱਚ University ਆ, ਉਹ ਉਹਨਾਂ ਦੇ ਸਰਟੀਫਿਕੇਟ ਤੇ ਲਿਖਿਆ ਹੁੰਦਾ, ਅੱਗੇ ਉਹਨਾਂ ਨੂੰ ਨੌਕਰੀਆਂ ਮਿਲਣ ਦਾ ਇੱਕ ਸਕੋਪ ਬਣਦਾ ਆ। ਉਸ ਕਰਕੇ ਇਹ ਸਾਰਾ ਜਿਹੜਾ ਸੀਗਾ, ਇਹ ਤਾਂ ਹੀ ਪੋਸੀਬਲ ਹੈਗਾ ਕਿ ਜੇ ਤੁਸੀਂ ਇਸ University ਨੂੰ ਸੈਨੇਟ ਸਿੰਡੀਕੇਟ ਦੇ ਕੰਟਰੋਲ 'ਚ ਰੱਖੇ, ਜਿਹੜੀ ਸਾਡੀ ਗਵਰਨਿੰਗ ਬਾਡੀ ਆ। ਜਦੋਂ ਉਹ ਭੰਗ ਕਰਤੀ, ਇਹ ਤੇ ਲੈ ਕੇ ਚੱਲੇ ਸੀ, ਇਹ ਤੇ ਤੁਰ ਪਏ ਸੀ, ਇਹਨਾਂ ਨੇ ਤੇ ਕਰ ਲਿਆ ਸੀ। ਇਹ ਤੇ ਐਨ ਜਿਸ ਤਰ੍ਹਾਂ ਕਹਿੰਦੇ ਆ ਕਿ ਮਗਰਮੱਛ ਦੇ ਜਾਂ ਕਹਿ ਲਓ ਜਾਂ ਬਘਿਆੜ ਦੇ ਮੂੰਹ ਚੋਂ ਕੱਢ ਕੇ ਲਿਆਂਦੀ ਆ ਦੁਬਾਰਾ, ਔਰ ਇਸੇ ਕਰਕੇ ਇਹਦੀ ਖੁਸ਼ੀ ਹੋਰ ਵੀ ਜ਼ਿਆਦਾ।
ਨਾਲੇ ਇਹਦੇ ਨਾਲ ਜੀ student ਦਾ ਜਿੱਦਾਂ ਉਤਸ਼ਾਹ ਵੀ ਵਧੂਗਾ, ਹੌਸਲਾ ਮਿਲਦਾ, ਚੀਜ਼ਾਂ ਕੁਝ ਸਿੱਖਣ ਨੂੰ ਮਿਲਦੀਆਂ। ਜੇ ਇਹ ਚੀਜ਼ ਹੋਈ ਆ ਤੇ ਇੱਥੋਂ ਆਪਾਂ ਨੂੰ ਅਹ, ਜਿਹੜੇ ਨਵੇਂ ਨੌਜਵਾਨ ਆ, ਇਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਇਹ ਅੱਗੇ ਵਧੂਗੇ। ਹੁਣ ਜਿੱਦਾਂ ਤੁਹਾਡੀ ਦੇਖ ਰੇਖ ਹੇਠ ਤੁਹਾਡੇ ਤੋਂ ਵੀ ਸਿੱਖਣ ਨੂੰ ਇਹਨਾਂ ਨੂੰ ਬਹੁਤ ਕੁਝ ਮਿਲਦਾ, ਜਾਂ ਹੋਰ ਜਿਹੜੇ ਸੀਨੀਅਰ ਆਗੂ ਆ ਜਿਨ੍ਹਾਂ ਦਾ ਤਜਰਬਾ ਆ, ਇਹਨਾਂ ਚੀਜ਼ਾਂ ਦਾ ਫਾਇਦਾ ਵੀ ਆ।
ਦੇਖੋ, ਇਹਨਾਂ ਦੀ ਜਿਹੜੀ ਪ੍ਰਾਇਮਰੀ ਐਜੂਕੇਸ਼ਨ, ਸਕੂਲ ਐਜੂਕੇਸ਼ਨ ਤੇ ਕਿਸਾਨਾਂ ਨੇ ਕਰਤੀ ਸੀ ਆ, ਹੁਣ ਹਾਇਰ ਐਜੂਕੇਸ਼ਨ ਦਾ ਐਮਏ ਦਾ ਸਰਟੀਫਿਕੇਟ ਇੱਥੇ ਲੈ ਲਿਆ ਇਹਨਾਂ ਨੇ, ਨਾਲੇ ਦੇ ਦਿੱਤਾ ਸਾਰਿਆਂ ਨੂੰ। ਇਸ ਕਰਕੇ ਜਾਗ ਤੇ ਇਹਨਾਂ ਨੂੰ ਪਹਿਲਾਂ ਹੀ ਲੱਗ ਗਈ ਸੀ, ਨਹੀਂ ਤੇ ਕਦੀ ਇੰਜ ਨਹੀਂ ਹੁੰਦਾ ਕਿ ਬੱਚੇ ਜਿਹੜੇ ਆਪਣੇ ਆਪ 'ਚ ਕੋਈ ਜਿਨ੍ਹਾਂ ਦਾ ਬਹੁਤ ਵੱਡੇ ਕੰਮਾਂ ਦਾ ਤਜਰਬਾ ਨਹੀਂ, ਸਾਰੇ ਪੰਜਾਬ ਨੂੰ ਕਾਲ ਦੇ ਦਿੱਤੀ ਔਰ ਸਾਰੇ ਆਏ ਵੀ ਉਹਨਾਂ ਦੇ ਲੀਡਰ। ਇਹ ਛੋਟੀ ਗੱਲ ਨਹੀਂ ਹੈ, ਬੜੀ ਹਿੰਮਤ ਚਾਹੀਦੀ ਹੈ, ਪਰ ਪਿੱਛੇ ਇਹਨਾਂ ਦੇ ਉਹ ਤਜਰਬਾ ਕੰਮ ਕਰਦਾ ਸੀ ਕਿ ਨਹੀਂ, ਇਹੀ ਇੱਕ ਰਸਤਾ ਔਰ ਅਸੀਂ ਕਰ ਸਕਦੇ ਹਾਂ। ਉਹਨਾਂ ਨੇ ਕਰ ਦਿਖਾਇਆ ਕਿਉਂਕਿ ਸਹੀ ਰਸਤੇ ਤੇ ਸੀ। ਇਸ ਲਈ ਤੁਸੀਂ ਜਿਹੜੀ ਗੱਲ ਕਹਿ ਰਹੇ ਆ ਕਿ ਇਹ ਇਹਨਾਂ ਨੂੰ ਇਹ ਗਾਂਹ ਤੋਂ ਕੰਮ ਦਊਗਾ, ਉਹ ਆਲਰੇਡੀ ਇਸ ਪਾਸੇ ਵੱਡੀ ਡਿਗਰੀ ਪਾਸ ਕਰ ਚੁੱਕਿਆ। ਹੁਣ ਤੇ ਇਸ ਸਕੂਲ ਦੇ ਵਿੱਚ, ਜਿਹੜਾ ਅੰਦੋਲਨਾਂ ਦਾ ਸਕੂਲ ਹੈ, ਇਹਦੇ ਵਿੱਚ ਹੋਰ ਕਿੰਨੇ ਨਵੇਂ ਬੱਚਿਆਂ ਨੂੰ ਭਰਤੀ ਕਰਕੇ ਇਸ ਕਿਸਮ ਦੇ ਕਾਮਯਾਬ ਅੰਦੋਲਨਕਾਰੀ ਬਣਾਉਂਦੇ ਆ, ਇਹ ਆਉਣ ਵਾਲੇ ਸਮੇਂ 'ਚ ਦੇਖ।
ਹਾਂਜੀ, ਅਹ ਜਿੱਦਾਂ professor ਸਾਹਿਬ ਨਾ ਬਹੁਤ ਬਾਈਟਾਂ ਦੇ ਚੁੱਕੇ ਆ, ਮੈਂ ਨਹੀਂ ਚਾਹੁੰਦਾ ਵੀ ਇਹਨਾਂ ਨੂੰ ਆਪਾਂ ਜ਼ਿਆਦਾ ਜਿੱਦਾਂ ਮਤਲਬ ਤ- ਤੰਗ ਕਰੀਏ, ਕਿਉਂਕਿ ਇਹ ਗੱਲਾਂ ਇਹਨਾਂ ਦੀਆਂ ਕੰਮ ਦੀਆਂ ਹੁੰਦੀਆਂ, ਸਾਰੇ ਲਫ਼ਜ਼ ਕੰਮ ਦੇ ਹੁੰਦੇ ਆ। ਪਰ ਇੱਥੇ ਆਪਾਂ ਇਹ ਵੀਡੀਓ ਜਿੱਦਾਂ ਖਤਮ ਕਰਦੇ ਹਾਂ ਤੇ ਇਹਨਾਂ ਨੇ ਅੱਗੇ ਮੁੰਡਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ, ਮਹਾਰਾਜ ਚੜ੍ਹਦੀ ਕਲਾ ਚ ਰੱਖੇ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਨਹੀਂ।
ਠੀਕ ਹੈ ਜੀ।